ਇਨਫਰਾਸਟ੍ਰਕਚਰ ਤਾਂ ਬਣਨਾ ਹੀ ਕੋਈ ਨਹੀਂ ਜੀ। ਜਿੰਨੇ ਪੈਸੇ ਇਨਫਰਾਸਟ੍ਰਕਚਰ ਲਈ ਚਾਹੀਦੇ ਆ, ਉਸ ਹਿਸਾਬ ਨਾਲ ਤਾਂ ਹੈ ਹੀ ਕੁਛ ਨਹੀਂ ਇਹਨਾਂ ਕੋਲ। ਦੇਖੋ, ਮੈਂ ਇੱਕ ਤੁਹਾਨੂੰ ਗੱਲ ਦੱਸਾਂ, ਇਹ ਬੜਾ ਸੀਰੀਅਸ ਮੈਟਰ ਹੈ, ਪੰਜਾਬ ਦੇ ਭਵਿੱਖ ਦੀ ਗੱਲ ਹੈ, ਪੰਜਾਬ ਦੀ ਗੱਲ ਹੈ। ਅਸੀਂ ਕਿੱਥੇ ਨੰਬਰ 1-2 ਸੂਬਾ ਹੁੰਦੇ ਸੀ। 1980 ਤੱਕ ਸਾਡਾ ਬਜਟ ਹੁੰਦਾ ਸੀ ਬਰਾਬਰ, ਘਾਟੇ ਵਾਲਾ ਨਹੀਂ ਸੀ ਹੁੰਦਾ। ਉਦੋਂ ਪਹਿਲਾਂ ਫਾਇਦੇ ਵਾਲਾ ਹੁੰਦਾ ਸੀ। ਚਲੋ, ਉਦੋਂ ਬਾਅਦ ਮਿਲੀਟੈਂਸੀ ਆਈ, ਮਿਲੀਟੈਂਸੀ ਤੋਂ ਬਾਅਦ ਮਿਲੀਟੈਂਸੀ ਦੇ ਕਰਜ਼ੇ ਚੜ੍ਹ ਗਏ, ਕਰਜ਼ਾ ਚੜ੍ਹਦੇ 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 ਅੱਜ ਅਸੀਂ, ਜਦ ਅਸੀਂ ਸਰਕਾਰ ਛੱਡ ਕੇ ਗਏ 2017 ਤਾਂ 1,75,000 ਕਰੋੜ ਸੀ। ਤੇ ਉਦੋਂ ਇਹ ਕਿਹਾ ਜਾ ਰਿਹਾ ਸੀ ਸਾਤੋਂ ਬਾਅਦ ਚ ਬਣਨ ਵਾਲੀਆਂ ਸਰਕਾਰਾਂ ਵੱਲੋਂ ਕਿ ਅਕਾਲੀਆਂ ਨੇ ਕਰਜ਼ਾ ਬਹੁਤ ਚੜ੍ਹਾਤਾ। ਅਸੀਂ ਤਾਂ ਇਨਫਰਾਸਟ੍ਰਕਚਰ ਦਿੱਤਾ, ਡਿਵੈਲਪਮੈਂਟ ਦਿੱਤੀ, ਉਹਦੇ ਬਾਵਜੂਦ ਵੀ ਅਸੀਂ ਬੜਾ ਲਿਮਟਿਡ ਰੱਖਿਆ, ਜਿੱਥੇ ਜ਼ਰੂਰੀ ਸੀ ਉੱਥੇ ਲਿਆ। ਤੇ ਇਹਨਾਂ ਨੇ ਤਾਂ ਹੁਣ ਕਰਜ਼ਾ ਤਨਖਾਹਾਂ ਦੇਣ ਲਈ, ਐਡਵਰਟਾਈਜ਼ਮੈਂਟ ਲਈ ਲੈ ਲਿਆ। ਇਹ ਕਦੇ ਕਰਜ਼ੇ ਆ ਜਿਹੜੇ, ਇਹ ਪੋਜ਼ਿਟਿਵ ਗਰੋਥ ਦਾ ਨਿਸ਼ਾਨ ਨਹੀਂ ਹੁੰਦਾ, ਇਹ ਨੈਗੇਟਿਵ ਗਰੋਥ ਦਾ ਨਿਸ਼ਾਨ ਹੁੰਦਾ, ਜਿਹੜਾ ਨਹੀਂ ਸੀ ਹੋਣਾ ਚਾਹੀਦਾ।
ਸਰ, ਲਗਾਤਾਰ ਸਰਕਾਰ ਪਰ ਕਹਿ ਰਹੀ ਹੈ ਕਿ ਪਿਛਲੀ ਸਰਕਾਰਾਂ ਵੱਲੋਂ ਜਿਹੜੇ ਕਰਜ਼ੇ ਲਏ ਗਏ, ਉਹ ਸਾਡੇ ਤੇ ਭੁਗਤਣੇ ਪੈ ਰਹੇ ਆ, ਸਾਨੂੰ ਉਹ ਲਾਹੁਣੇ ਪੈ ਰਹੇ ਨੇ। ਸੋ ਕਿਸ ਤਰ੍ਹਾਂ ਦੇਖਦੇ ਹੋ? ਕਹਿੰਦੇ ਵੀ ਇਹ ਉਹਨਾਂ ਦਾ ਕਸੂਰ ਆ, ਵੀ ਅਸੀਂ ਤਾਂ ਹੁਣ ਨਵਾਂ ਆਏ ਹਾਂ ਹੁਣ ਅਜੇ 5 ਸਾਲ।
ਜਦ ਇਹਨਾਂ ਨੇ ਇਲੈਕਸ਼ਨ ਲੜੀ 22 ਚ, ਉਦੋਂ ਇਹਨਾਂ ਨੂੰ ਪਤਾ ਸੀ ਨਾ, ਪਤਾ ਸੀ ਨਾ, ਉਦੋਂ ਕਹਿੰਦੇ ਸੀਗੇ ਕਿ 30,000 ਕਰੋੜ ਅਸੀਂ ਕਮਾਇਆ ਕਰਾਂਗੇ ਮਾਈਨਿੰਗ ਚੋਂ, 30,000 ਕਰੋੜ ਅਸੀਂ ਕਮਾਇਆ ਕਰਾਂਗੇ ਤੁਹਾਡਾ ਇਹਦੇ ਚੋਂ, ਇਹ ਲਿਕਰ ਚੋਂ, ਹੈ ਜੀ, ਤੇ ਅਸੀਂ 1000 ਰੁਪਇਆ ਵੀ ਦੇਵਾਂਗੇ, ਸਾਡੇ ਕੋਲ ਪੈਸੇ ਦੀ ਕੋਈ ਕਮੀ ਨਹੀਂ ਹੋਊਗੀ। ਨਾ ਹੈ। ਸਾਹਿਬ ਭਗਵੰਤ ਸਿੰਘ ਮਾਨ CM ਸਾਹਿਬ ਨੇ ਤਾਂ ਪਿਛਲੇ ਹੜ੍ਹਾਂ 'ਚ ਵੀ ਕਿਹਾ, ਸਾਨੂੰ ਦਿੱਲੀ ਦੇ ਪੈਸਿਆਂ ਦੀ ਲੋੜ ਹੀ ਨਹੀਂ, ਸਾਡੇ ਕੋਲ ਬਹੁਤ ਪੈਸੇ, ਪਿਛਲੀਆਂ ਸਰਕਾਰਾਂ ਨੇ ਤਾਂ ਵਰਤੇ ਹੀ ਨਹੀਂ ਗੇ, ਉਹਨਾਂ ਨੂੰ ਵਰਤਣੇ ਨਹੀਂ ਸੀ ਆਉਂਦੇ। ਤੇ ਇਹ ਫਿਰ ਕਰਜ਼ਾ ਕਿਹੜਾ ਚੜ੍ਹਾਤਾ ਜੀ? ਜੇ ਤੁਸੀਂ ਕਰਜ਼ਾ ਮਾਹਰ ਹੋ ਤੇ ਪਿਛਲਾ ਕਰਜ਼ਾ ਖੜਾ ਰਹਿ ਜਾਂਦਾ, ਆਪਣੇ ਵੇਲੇ ਤਾਂ ਨਹੀਂ ਚੜ੍ਹਨ ਦਿੰਦੇ। ਪੋਜ਼ਿਟਿਵ ਗਰੋਥ ਹੀ ਨਹੀਂ ਹੋਈ, ਕੋਈ ਇਨਕਮ ਨਹੀਂ ਵਧੀ ਸਟੇਟ ਦੀ, ਨੈਗੇਟਿਵ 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 ਚੱਲਦੇ ਆ, ਜਿੱਥੇ ਤੱਕ ਪੋਜੀਸ਼ਨ ਆ ਗਈ ਹੈ ਕਿ ਅਸੀਂ ਇੰਨੇ ਮੰਦੀ ਹਾਲਤ 'ਚ ਪਹੁੰਚ ਗਏ ਹਾਂ।
ਸਰ, ਕਿਆ ਲੱਗਦਾ ਜਿਸ ਤਰ੍ਹਾਂ ਦੀ ਸਿਚੁਏਸ਼ਨ ਹੈਗੀ ਹੈ, ਲੱਗਦਾ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਆਰਥਿਕ ਤੰਗੀ ਨਾਲ ਜਾਂ ਸੰਕਟ ਨਾਲ ਵੀ ਜੂਝ ਸਕਦਾ ਹੈ?
ਦੇਖੋ, ਮੇਰੇ ਹਿਸਾਬ ਨਾਲ ਜਿਵੇਂ ਪੰਜਾਬ ਦੀ ਆਰਥਿਕਤਾ ਜਾ ਰਹੀ ਹੈ, ਛੇਤੀ ਮੇਰੇ ਹਿਸਾਬ 'ਚ ਪੰਜਾਬ 'ਚ ਫਾਈਨੈਂਸ਼ੀਅਲ ਐਮਰਜੈਂਸੀ ਲੱਗੂਗੀ, ਸਾਰੇ ਖਰਚਿਆਂ ਤੇ ਪਾਬੰਦੀ ਹੋਈ।
ਰਵਨੀਤ ਬਿੱਟੂ ਜੀ ਹੁਣੀ ਜਿਸ ਪਾਰਟੀ 'ਚ ਰਹਿ ਕੇ ਗਏ, ਅਕਾਲੀ ਦਲ, BJP, ਕਾਂਗਰਸ, ਹੁਣ ਤੇ ਬਿੱਟੂ ਜੀ ਦੋ ਪਾਰਟੀਆਂ ਚਲੇ ਗਏ, ਪਹਿਲਾਂ ਕਾਂਗਰਸ ਸੀ, ਹੁਣ BJP। ਇਹ ਪੰਜਾਬ ਦਾ ਕਰਜ਼ਾ ਚੜਾਉਣ ਵਾਲੀਆਂ ਇਹੀ ਪਾਰਟੀਆਂ, ਪੰਜਾਬ ਦਾ ਜਿਹੜਾ ਪੰਜਾਬ ਦੀ ਜਵਾਨੀ ਨੂੰ ਖਰਾਬ ਕਰਨ ਵਾਲੀਆਂ ਇਹੀ ਪਾਰਟੀਆਂ ਸੀ। ਪੰਜਾਬ ਦੀ ਨਾ ਤੇ ਐਜੂਕੇਸ਼ਨ ਵੱਲ ਧਿਆਨ ਦਿੱਤਾ, ਨਾ ਰੁਜ਼ਗਾਰ ਵੱਲ। ਪੰਜਾਬ ਨੂੰ ਡੁੱਬਣ ਦੇ ਵਿੱਚ ਇਹਨਾਂ ਸਾਰਿਆਂ ਦਾ ਬਹੁਤ ਵੱਡਾ ਹੱਥ, ਜਿਹੜੇ ਅੱਜ ਗੱਲਾਂ ਕਰਦੇ।